ਕਿਸੇ ਨੂੰ ਫਾਈਲ ਨਹੀਂ ਦੇਣੀ ਕੋਈ। ਕੋਈ ਫਾਈਲ ਮੰਗੇ, ਫਾਈਲ ਨਹੀਂ ਦੇਣੀ ਕਿਸੇ ਨੂੰ।
ਪੰਜਾਬੀ ਦੇ ਹਿਸਾਬ ਨਾਲ, ਪੰਜਾਬੀ ਦੇ ਹਿਸਾਬ ਨਾਲ, ਠੀਕ ਹੈ।
ਕਿਸੇ ਨੂੰ ਫਾਈਲ ਨਹੀਂ ਦੇਣੀ ਕੋਈ। ਕੋਈ ਫਾਈਲ ਮੰਗੇ, ਫਾਈਲ ਨਹੀਂ ਦੇਣੀ ਕਿਸੇ ਨੂੰ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਜਿੰਨੇ ਵੀ ਪੰਚ ਸਰਪੰਚ ਲਈ ਜਿਹੜੇ ਉਮੀਦਵਾਰ ਸੀ, ਜਿਨ੍ਹਾਂ ਨੇ ਕਾਗਜ਼ ਭਰੇ, ਜਿਨ੍ਹਾਂ ਨੇ ਸਕਰੂਟਨੀ ਲਈ ਇੱਥੇ ਆਏ, ਜਿਹੜੇ ਵਿਡਰਾਲ ਲਈ ਆਏ, ਉਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਿ ਉਹਨਾਂ ਨੇ ਬੜੇ ਅਮਨ ਅਮਾਨ ਨਾਲ, ਪਿਆਰ ਨਾਲ ਸਾਰੇ ਪ੍ਰੋਸੈਸ ਨੂੰ ਕੰਪਲੀਟ ਕੀਤਾ। ਤੇ ਅੱਜ ਸਾਡਾ ਜਿਹੜਾ ਫਸਟ ਸਟੈਪ ਹੈ, ਜਿਹੜਾ ਨੋਮੀਨੇਸ਼ਨਸ ਵਾਲਾ ਸੀ, ਉਹ ਕੰਪਲੀਟ ਹੋਇਆ। ਹਲੇ ਰਿਜ਼ਲਟ ਸਾਰੇ ਮੇਰੇ ਕੋਲ ਆਉਣੇ ਬਾਕੀ ਹੈ, ਕਿਉਂਕਿ ਹਲੇ ਲੱਗੇ ਹੋਏ ਨੇ ਕਰਨ ਵਾਲੇ ਲੋਕ। ਸਾਡੇ ਕੋਲੇ ਟੋਟਲ ਜੇ ਆਪਾਂ ਗੱਲ ਕਰੀਏ ਅਨੰਦਪੁਰ ਸਾਹਿਬ 'ਚ 159 ਅਜਿਹੀਆਂ ਪੰਚਾਇਤਾਂ ਨੇ ਜਿੱਥੇ ਇਲੈਕਸ਼ਨ ਹੋਣੀ ਸੀ ਤੇ ਸਾਡੇ 178 ਉਹਦੇ ਅਗੇਂਸਟ ਬੂਥ ਬਣਨੇ ਆ। ਕੁਝ ਵੱਡੀਆਂ ਪੰਚਾਇਤਾਂ 'ਚ ਦੋ ਬੂਥ ਵੀ ਹੈਗੇ। ਤੇ ਅੱਜ ਰਫਲੀ ਜਿਹੜੇ ਹੈ 25 ਤੋਂ ਉੱਪਰ ਪੰਚਾਇਤਾਂ ਹੁਣ ਤੱਕ ਸਾਡੇ ਕੋਲੇ ਪਹੁੰਚ ਚੁੱਕਿਆ ਹੋਇਆ ਡਾਟਾ, ਜਿੱਥੇ ਸਰਬਸੰਮਤੀ ਹੋ ਚੁੱਕੀ ਹੈ, ਜਿੱਥੇ ਸਾਡੀਆਂ ਪੋਲਿੰਗ ਪਾਰਟੀਆਂ ਨੇ ਪੋਲਿੰਗ ਕਰਾਉਣ ਵਾਸਤੇ ਨਹੀਂ ਜਾਣਾ। ਤਾਂ ਇਹ ਬੜੀ ਅੱਛਾ ਜਿਹੜਾ ਸਾਨੂੰ ਫਿਗਰ ਮਿਲਿਆ, ਹਜੇ ਇਹ ਵੱਧ ਸਕਦਾ ਹੈ। ਤੇ ਇਹ ਜਦੋਂ ਕੰਪਲੀਟ ਡਾਟਾ 2 ਘੰਟੇ ਤੱਕ, 2-2.5 ਘੰਟੇ ਤੱਕ ਆਏਗਾ, ਫਿਰ ਤੁਹਾਨੂੰ ਦੇ ਦਾਂਗੇ। ਤੇ ਬਾਕੀ ਤੁਹਾਨੂੰ ਮੈਂ ਇਹ ਵੀ ਦੱਸਦਾ ਕਿ ਬਹੁਤ ਸਾਰੀਆਂ ਕੱਲੀਆਂ ਸਰਪੰਚੀਆਂ ਤੇ ਬਹੁਤ ਸਾਰੀਆਂ ਕੱਲੀਆਂ ਪੰਚ ਦੀ ਜਿਹੜੀਆਂ ਵੱਖ-ਵੱਖ ਵਾਰਡਾਂ ਦੀਆਂ ਅਸਾਮੀਆਂ ਸੀ, ਉਹਦੇ ਵਿੱਚ ਵੀ ਵੱਡੀ ਗਿਣਤੀ ਵਿੱਚ ਸਰਬਸੰਮਤੀ ਹੋਈ ਹੈ। ਪਰ ਜਿਵੇਂ ਕਿਤੇ ਕੋਈ ਪੰਚ ਦੀ ਜਿਹੜੀ ਚੋਣ ਰਹਿ ਗਈ, ਪੰਚਸ ਵਿੱਚ ਸਰਬਸੰਮਤੀ ਹੋ ਗਈ, ਕਿਤੇ ਸਰਪੰਚਸ ਵਿੱਚ ਸਰਬਸੰਮਤੀ ਹੋ ਗਈ ਤੇ ਕਿਤੇ ਇੱਕ ਦੋ ਪੰਚਸ ਦੀ ਰਹਿ ਗਈ। ਅਜਿਹੀ ਸੂਚਨਾ ਜਿਹੜੀ ਹੈ ਬਿਲਕੁਲ ਕਰੈਕਟ ਹਜੇ ਮੇਰੇ ਕੋਲ ਆਉਣੀ ਬਾਕੀ ਹੈ, ਪਰ ਇਹਦੀ ਗਿਣਤੀ ਕਾਫੀ ਜ਼ਿਆਦਾ ਹੈ ਤੇ ਇਹਦੇ ਲਈ ਸਾਰੇ ਜਿਹੜੇ ਅਨੰਦਪੁਰ ਬਲਾਕ ਦੇ ਜਿਹੜੇ ਵੋਟਰਸ ਨੇ ਤੇ ਜਿਹੜੇ ਕੈਂਡੀਡੇਟਸ ਨੇ, ਉਹ ਵਧਾਈ ਦੇ ਪਾਤਰ ਨੇ।
ਜੋ ਹੈ।
ਦੇਖੋ, ਵੈਸੇ ਤੁਹਾਨੂੰ ਸਾਰਾ ਕੁਝ ਪਤਾ ਹੁੰਦਾ, ਮੈਂ ਤੁਹਾਨੂੰ ਫਿਰ ਦੱਸ ਦਿੰਦਾ ਕਿ ਮੇਰੇ 16 ਆਰਓ, 16 ਏਆਰਓ ਤੇ ਮੇਰੇ ਨਾਲ ਜਿਹੜੇ ਮੇਰੇ ਦੋ ਕੋ ਆਫੀਸਰਸ ਨੇ, ਤਹਿਸੀਲਦਾਰ ਸਾਹਿਬ ਤੇ ਨਾਇਬ ਤਹਿਸੀਲਦਾਰ ਸਾਹਿਬ, ਇਹਨਾਂ ਸਾਰਿਆਂ ਨੇ, ਪਲੱਸ ਮੇਰੇ ਦਫ਼ਤਰ ਦਾ ਸਟਾਫ, ਮੇਰਾ ਜਿਹੜਾ ਸੇਵਾਦਾਰ ਜਿਹੜੇ ਸਾਡੇ ਕਲਾਸ 4 ਨੇ, ਸਾਰਿਆਂ ਨੇ ਅਣਥੱਕ ਮਿਹਨਤ ਕੀਤੀ ਹੈ ਕਿ ਅਸੀਂ ਇੱਥੇ ਤੱਕ ਪਹੁੰਚੇ ਹਾਂ। ਇਹਨਾਂ ਦੇ ਸਹਿਯੋਗ ਤੋਂ ਬਿਨਾਂ ਇਹ ਪੋਸੀਬਲ ਨਹੀਂ ਸੀ। ਖਾਸ ਤੌਰ ਤੇ ਜੇ ਪ੍ਰਸ਼ੰਸਾ ਕਰਨੀ ਹੋਵੇ, ਸਾਡੇ ਜਿਹੜੇ ਆਰਓਜ਼, ਏਆਰਓਜ਼ ਪਿਛਲੇ ਕਈ ਦਿਨਾਂ ਤੋਂ ਲੱਗੇ ਹੋਏ ਆ, ਰਾਤ ਦਿਨ ਕੰਮ ਕਰਦੇ ਆ। ਤੁਹਾਨੂੰ ਪਤਾ ਹੈ ਕਿ ਪਿੱਛੇ ਗਰਮੀ ਵੀ ਜ਼ਿਆਦਾ ਸੀ ਇਸ ਜਗ੍ਹਾ ਤੇ, ਪਰ ਉਹ ਡਟੇ ਰਹੇ। ਉਹਨਾਂ ਨੇ ਆਪਣਾ ਜਿਹੜੀਆਂ ਡੈਮੋਕ੍ਰੇਸੀ ਪ੍ਰਤੀ ਉਹਨਾਂ ਦੀਆਂ ਸੇਵਾਵਾਂ ਸੀਗੀਆਂ, ਉਹਨਾਂ ਨੇ ਬਹੁਤ ਬਖੂਬੀ ਤਰੀਕੇ ਨਾਲ ਨਿਭਾਈਆਂ ਨੇ ਤੇ ਉਹ ਵੀ ਵਧਾਈ ਦੇ ਸਾਰੇ ਪਾਤਰ ਨੇ।